ਮਾਤਾ ਨੈਣਾ ਦੇਵੀ ਮੰਦਿਰ ਤੋਂ ਬਾਅਦ ਅਸੀਂ ਪਹੁੰਚ ਚੁੱਕੇ ਹਾਂ ਬਾਬਾ ਬਾਲਕ ਨਾਥ। ਇਹ ਤੁਸੀਂ ਬੱਕਰੇ ਦੇਖ ਰਹੇ ਹੋ, ਬਾਬਾ ਨਾਹਰ ਸਿੰਘ ਦੀਵਾਨ ਦੇ ਬੱਕਰੇ ਨੇ, ਜਿਹੜੇ ਕਿ ਸਿੱਧ ਯੋਗੀ ਬਾਬਾ ਬਾਲਕ ਨਾਥ ਦੇ ਨਾਲ ਹੀ ਚੱਲਦੇ ਨੇ। ਤੇ ਇਹ ਬੱਕਰੇ ਉਹਨਾਂ ਦੇ ਹੀ ਬੱਕਰੇ ਨੇ। ਲੋਕ ਦੂਰੋਂ ਦੂਰੋਂ ਆਉਂਦੇ ਨੇ, ਜਿਨ੍ਹਾਂ ਦੀਆਂ ਸੁੱਖਣਾਂ ਪੂਰੀਆਂ ਹੁੰਦੀਆਂ ਨੇ, ਜਿਨ੍ਹਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ, ਉਹ ਇੱਥੇ ਬਾਬਾ ਨਾਹਰ ਸਿੰਘ ਦੇ ਬੱਕਰੇ ਵੀ ਚੜ੍ਹਾਉਂਦੇ ਨੇ। ਠੀਕ ਹੈ ਦੋਸਤੋ, ਤਾਂ ਇਹ ਜਿਹੜਾ ਬਾਬਾ ਬਾਲਕ ਨਾਥ ਹੈ, ਹਿਮਾਚਲ ਸ਼ਹਿਰ ਦੇ ਸ਼ਾਹ ਤਲਾਈਆਂ ਸ਼ਹਿਰ ਪੈਂਦਾ ਆ। ਸ਼ਾਹ ਤਲਾਈਆਂ ਸ਼ਹਿਰ ਤੋਂ 4 ਕਿਲੋਮੀਟਰ, 5 ਕਿਲੋਮੀਟਰ ਬਾਬਾ ਬਾਲਕ ਨਾਥ ਦੀ ਚੜ੍ਹਾਈ ਹੈ। ਇਹ ਤੁਸੀਂ ਮੋਟਰਸਾਈਕਲ ਤੇ ਵੀ ਜਾ ਸਕਦੇ ਹੋ, ਗੱਡੀ ਵੀ ਲੈ ਕੇ ਜਾ ਸਕਦੇ ਹੋ, ਪੈਦਲ ਯਾਤਰਾ ਵੀ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਤਾਂ ਤੁਹਾਨੂੰ ਅਸੀਂ ਮੰਦਿਰ ਦੀ ਵੀਡੀਓ ਤਾਂ ਨਹੀਂ ਦਿਖਾ ਸਕਦੇ, ਕਿਉਂਕਿ ਮੰਦਿਰ ਦੀ ਵੀਡੀਓ ਅੰਦਰ ਬਣਾਉਣਾ ਅਲਾਉਡ ਨਹੀਂ ਹੈ। ਤਾਂ ਕਿਉਂਕਿ ਇਹ ਦੇਖੋ ਮੇਲੇ ਲੱਗੇ ਹੋਏ ਨੇ ਦਰਬਾਰ ਦੇ, ਮਤਲਬ ਕਿ ਦੂਰੋਂ ਦੂਰੋਂ ਬਹੁਤ ਸੰਗਤ ਆਉਂਦੀ ਹੈ ਬਾਬਾ ਬਾਲਕ ਨਾਥ ਦੇ ਮੰਦਿਰ। ਪੇਜ ਦੇ ਉੱਤੇ ਜੇ ਤੁਸੀਂ ਪਹਿਲੇ ਵਾਰ ਆਏ ਹੋ ਤਾਂ ਪੇਜ ਨੂੰ ਦੋਸਤੋ ਫੋਲੋ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਅੱਗੇ ਯਾਰਾਂ ਦੋਸਤਾਂ ਨੂੰ ਵੀਡੀਓ ਸ਼ੇਅਰ ਕਰ ਦਿਓ, ਤਾਂ ਕਿ ਕੋਈ ਵੀ ਵੀਡੀਓ ਆਵੇ ਉਹਦੀ ਜਾਣਕਾਰੀ ਤੁਹਾਨੂੰ ਸਭ ਤੋਂ